ਸਮਰਾਲਾ ਦਾ ਨਵਾਂ ਬੱਸ ਅੱਡਾ ਬਣਿਆ ਪ੍ਰਵਾਸੀ ਲੇਬਰ ਦੇ ਰਹਿਣ ਦਾ ਅੱਡਾ ਦੇਖੋ ਜੀ ਬਣਾਇਆ ਤਾਂ ਪੈਸੇ ਵੀ ਚਲਾਉਣ ਵਾਸਤੇ ਵੀ ਜਿਹੜੇ ਰੁਪਈਆ ਲੱਗੇ ਆ ਉਹਦੇ ਉੱਪਰ ਲੱਖ ਰੁਪਈਆ ਲੱਗੇ ਆ ਤਾਂ ਆਪਾਂ ਸਾਰੇ ਜਾਣਦੇ ਆ ਵੀ ਇਹਨੂੰ ਛਿੱਤੀ ਛਿੱਤੀ ਚਲਾਉਣਾ ਵੀ ਬੜਦਾ ਜਗਾ ਜਗਾ ਤੇ ਲੱਗੇ ਗੰਦਗੀ ਦੇ ਢੇਰ ਪਰ ਜਿਹੜਾ ਉੱਥੇ ਪਰਵਾਸੀ ਮਜ਼ਦੂਰ ਇੱਕ ਸਾਡਾ ਰੈਨ ਉੱਥੇ ਦਾ ਬਰਿਆ ਉੱਥੇ ਕੁਝ ਲੋਕ ਆ ਕੇ ਰਹਿ ਰਹੇ ਆ ਅੱਜ ਬੰਨੀ ਮੜੀ ਹਾਲਤ ਆ ਉੱਥੇ ਪਾਵਾਰਾ ਪਸ਼ੂ ਫਿਰਦੇ ਨੇ ਤੇ ਲੇਬਰ ਮੱਟੀ ਆ ਪਤ ਨਹੀਂ ਕਿਹਦੀ ਮੱਟੀ ਆ ਉਹ ਸਭ ਦੇਖ ਕੇ ਦੁੱਖ ਹੁੰਦਾ ਵੀ ਜੀਐਨਆਰ ਰੁਪਇਆ ਲਾਇਆ ਉਹਦੇ ਉੱਪਰ ਕਤ ਲਾਇਆ ਕਿਉਂ ਨਹੀਂ 62 ਚ ਮਜ਼ਦੂਰਾ ਨੇ ਬੰਨੀਆਂ ਬੱਕਰੀਆਂ ਪਰ ਇੱਥੇ ਜਿੱਤੇ ਤੌਰ ਤੇ ਸਮਰਾਲੇ ਸ਼ਹਿਰ ਦੇ ਨੀਦਰਾਂ ਦੀ ਨਲੈਕੀ ਕਰਕੇ ਸ਼ਾਸਨ ਦੀ ਨਲੈਕੀ ਕਰਕੇ ਅੱਜ ਇਹ ਇੱਕ ਖੰਡਰ ਤੇ ਆਮ ਜਿਵੇਂ ਚੱਪਰੀ ਵਾਸ ਲੋਕਾਂ ਦੀ ਰਹਿائش ਲੇਬਰ ਵਗੈਰਾ ਜੰਗਲਾਂ ਦੇ ਲਈ ਆਵਾਰਾ ਪਸ਼ੂਆਂ ਦੇ ਲਈ ਇੱਕ ਅੱਡੇ ਤੋਂ ਵੱਧ ਕੁਝ ਨਹੀਂ ਰਹਿ ਗਿਆ ਨਗਰ ਕੌਂਸਲ ਲੱਖਾਂ ਰੁਪਏ ਬਾਸੜਡੇ ਤੇ ਖਰਚ ਕਰ ਭੁੱਲੀ ਤੇ ਜਿਹੜਾ ਬੰਦ ਕਰਦਾ ਸੀਗਾ ਉਹ ਪਹਿਲਾਂ ਯੂਜ਼ ਹੋ ਰਿਹਾ ਸੀ ਪੂਰਾ ਹਨਾ ਚਿੱਤੇ ਹੁਣ ਜਿਹੜਾ ਤੋਂ ਬਾਈਪਾਸ ਬਣਿਆ ਤੇ ਉਹਦਾ ਥੋੜਾ ਜਿਹਾ ਬਸਾਂ بار بار ਨਿਕਲਦੀਆਂ ਨੇ ਤੇ ਅਸੀਂ ਉਹਦੇ ਨਾਲ ਵੀ ਰੋਡਵੇਸ ਨਾਲ ਵੀ ਸੰਪਰਕ ਕਰਕੇ ਦੇਖਿਆ ਵੀ ਕੀ ਕਰ ਸਕਦੇ ਕਿਨਾ ਤੋਂ ਸ਼ਹਿਰ ਦੀ ਨਗਰ ਕੌਂਸਲ ਨੂੰ ਬੜੀ ਆਮਦਨ ਹੋਣੀ ਸੀ ਸ਼ਹਿਰ ਦੀ ਇੱਕ ਡਵੈਲਪਮੈਂਟ ਹੋਣੀ ਸੀ ਲੋਕਾਂ ਨੂੰ ਰੋਜ਼ਗਾਰ ਮਿਲਨੇ ਸੀ ਉਹ ਸਾਰੇ ਹੀ ਅੱਜ ਇੱਕ ਖੰਡਰ ਤੋਂ ਬਾਅਦ ਹੋਰ ਕੁਝ ਨਹੀਂ ਹੈਗਾ ਮਰਾਲਾ ਸ਼ਹਿਰ ਦਾ ਨਵਾਂ ਬਾਸ ਰਡੇ ਦੀ ਹਾਲਤ ਬਹੁਤ ਸਾਲਾਂ ਤੋਂ ਤਰਸਯੋਗ ਬਣੀ ਹੋਈ ਹੈ ਸਮਰਾਲਾ ਦੇ ਨਵੇਂ ਬਾਸ ਰਡੇ ਦੇ ਵਿੱਚ ਨਗਰ ਕੌਂਸਲ ਲੱਖਾਂ ਰੁਪਏ ਖਰਚ ਕਰ ਚੁੱਕੀ ਪਰ ਇਸ ਤੋਂ ਕਦੇ ਆਮਦਨ ਨਹੀਂ ਲੈ ਪਾਈ ਅਤੇ ਨਾ ਹੀ ਇਸ ਦਾ ਵਿਕਾਸ ਕਰ ਲੋਕਾਂ ਨੂੰ ਕੋਈ ਰੋਜ਼ਗਾਰ ਦੇਣ ਦੇ ਵਿੱਚ ਕਾਮਯਾਬ ਹੋ ਪਾਈ ਹੈ ਕਿਉਂਕਿ ਇਸ バス ਸੜੇ ਵਿੱਚ ਬੱਸਾਂ ਘੱਟ ਹੋਣ ਕਾਰਨ ਇਹ バス ਸੜਾ ਕਾਮਯਾਬ ਨਹੀਂ ਹੋ ਪਾਇਆ ਅੱਜ ਸਮਰਾਲਾ ਨਵਾਂ ਬੱਸ ਸਟੈਂਡ ਦੇ ਵਿੱਚ ਕਰੀਬ 2.5 ਸਾਲ ਤੋਂ ਨਿੱਜੀ ਠੇਕੇਦਾਰ ਦੀ ਲੇਬਰ ਰਹਿ ਰਹੀ ਹੈ ਅਤੇ ਗੰਦਗੀ ਦੇ ਢੇਰ ਜਗ੍ਹਾ-ਜਗ੍ਹਾ ਤੇ ਸਮਰਾਲਾ バス ਸੜੇ ਦੇ ਵਿੱਚ ਲੱਗ ਚੁੱਕੇ ਨੇ ਇੰਨਾ ਹੀ ਨਹੀਂ ਸਗੋ ਬੱਸ ਸਟੈਂਡ ਦੇ ਵਿੱਚ ਰਹਿ ਰਹੇ ਪਰਵਾਸੀ ਲੇਬਰ ਨੇ ਬੱਸ ਸਟੈਂਡ ਦੇ ਵਿੱਚ ਬੱਕਰੀਆਂ ਤੱਕ ਬੰਨ ਲੀਆਂ ਨੇ ਜਿਸ ਤੋਂ ਸਮਰਾਲਾ ਦਾ ਨਵਾਂ ਬੱਸ ਅੱਡਾ ਪਸ਼ੂਕਰ ਵਾਂਗ ਜਾਪਦਾ ਇਹ ਬੱਸ ਅੱਡਾ ਸਾਲ 1990 ਵਿੱਚ ਢਾਈ ਤੋਂ 3 ਏਕੜ ਜ਼ਮੀਨ ਦੇ ਵਿੱਚ ਬਣਾਇਆ ਗਿਆ ਸੀ ਅਤੇ ਕੁਝ ਸਾਲ ਚੱਲਣ ਤੋਂ ਬਾਅਦ ਦੇ ਵਿੱਚ ਇਹ ਬੱਸ ਸਟੈਂਡ ਬੰਦ ਹੋ ਗਿਆ ਸੀ ਸਾਲ 2018 ਦੇ ਵਿੱਚ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਲਾਲਾ ਮੰਗਤ ਰਾਏ ਵੱਲੋਂ ਇਸ ਨੂੰ ਦੁਬਾਰਾ ਲੱਖ ਰੁਪਏ ਖਰਚ ਕਰ ਬਣਾ ਲਿਆ ਗਿਆ ਪਰ ਇਸ ਨੂੰ ਸਹੀ ਢੰਗ ਨਾਲ ਨਗਰ ਕੌਂਸਲ ਨਹੀਂ ਚਲਾ ਸકી ਇਹ ਸਮਰਾਲਾ ਸ਼ਹਿਰ ਦੇ ਨੇਤਾਵਾਂ ਨਗਰ ਕੌਂਚ ਦੀ ਨਕਾਮੀ ਦਰਸਾਉਂਦੀ ਹੈ ਜ਼ਿਕਰਯੋਗ ਖਾਸ ਗੱਲ ਇਹ ਹੈ ਕਿ ਸਮਰਾਲਾ ਨਗਰ ਕੌਂਸਲ ਸਮਰਾਲਾ ਦੇ ਮੇਨ ਚੌਂਕ ਵਿੱਚ ਬੱਸ ਸਟਾਪ ਤੋਂ ਸਮਰਾਲਾ ਬੱਸ ਸੜਕ ਦੀ ਪਰਚੀ ਗੈਰ ਕਾਨੂੰਨੀ ਤਰੀਕੇ ਨਾਲ ਕੱਟ ਰਹੀ ਹੈ ਇਸ ਸਬੰਧ ਦੇ ਵਿੱਚ ਸਮਰਾਲਾ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਐਡਵੋਕੇਟ ਗਗਨਦੀਪ ਸ਼ਰਮਾ ਨੇ ਕਿਹਾ ਕਿ ਸਮਰਾਲਾ ਸ਼ਹਿਰ ਦਾ ਨਵਾਂ ਬੱਸ ਸੜਕਾ ਇੱਕ ਪ੍ਰਾਈਮ ਲੈਂਡ ਤੋਂ ਬਣਿਆ ਹੈ ਅਤੇ ਇਸ ਉਪਰ ਨਗਰ ਕੌਂਸਲ ਵੱਲੋਂ ਲੱਖਾਂ ਰੁਪਏ ਖਰਚ ਕੀਤੇ ਗਏ ਨੇ ਪਰ ਸ਼ਰਮਨਾਕ ਗੱਲ ਇਹ ਹੈ ਸਮਰਾਲਾ ਸ਼ਹਿਰ ਦੇ ਨਿਤਾਮਾਂ ਅਤੇ ਨਗਰ ਕੌਂਸਲ ਦੀ ਲਾਪਰਵਾਹੀ ਕਾਰਨ ਇਹ ਬੱਸ ਸੜਾ ਕਾਮਯਾਬ ਨਹੀਂ ਹੋ ਪਾਇਆ ਵਿਧਾਇਕ ਜਗਤਾਰ ਸਿੰਘ ਦਿয়ালਪੁਰ ਨੇ ਕਿਹਾ ਕਿ ਸਮਰਾਲਾ ਨਗਰ ਕੌਂਸਲ ਦੀ ਨਕਾਮੀ ਹੈ ਇਹ ਬਹੁਤ ਸਾਲ ਤੋਂ ਸਮਰਾਲਾ ਦਾ ਬੱਸ ਸੜਾ ਨਹੀਂ ਚਲਾ ਪਾਈ ਅਤੇ ਜੇਕਰ ਕੋਈ ਵੀ ਸਰਕਾਰ ਤੋਂ ਮਦਦ ਚਾਹੀਦੀ ਹੈ ਤਾਂ ਨਗਰ ਕੌਂਸਲ ਸਾਨੂੰ ਆ ਕੇ ਦੱਸੇ ਅਸੀਂ ਸਮਰਾਲਾ ਦਾ ਬੱਸ ਸੜਾ ਚਲਾਉਣ ਲਈ ਹਰ ਮਦਦ ਕਰਨ ਨੂੰ ਤਿਆਰ ਹਾਂ ਕਿਉਂਕਿ ਸਮਰਾਲਾ ਸ਼ਹਿਰ ਦਾ ਵਿਕਾਸ ਹੀ ਸਾਡਾ ਮਕਸਦ ਹੈ। ਸਮਰਾਲਾ ਦੇ ਸਮਰਾਲਾ ਬੱਸ ਅੱਡਾ ਕਈ ਸਾਲਾ ਤੋਂ ਬੰਦ ਜਿਆ ਲੱਖ ਰੁਪਏ ਲੱਗ ਪਏ ਨੇ ਉਸ ਦੇ ਬਾਰੇ ਕੀ ਗੱਲਾਂ ਹੁੰਦੀਆਂ ਕਿ ਸਰਕਾਰ ਕਰੇ। ਦੇਖੋ ਜੀ ਉਹ ਬਣਾਇਆ ਤਾਂ ਤਾਂ ਹੀ ਤੇ ਚਲਾਉਣ ਵਾਸਤੇ ਦੇਖੋ ਜੇ ਰੁਪਈਆ ਲੱਗੇ ਆ ਉਹਦੇ ਉੱਪਰ ਲੱਖਾਂ ਰੁਪਈਆ ਲੱਗੇ ਆ ਤਾਂ ਆਪਾਂ ਸਾਰੇ ਜਾਣਦੇ ਆ ਵੀ ਉਹਨੂੰ ਛੇਤੀ ਛੇਤੀ ਚਲਾਉਣਾ ਵੀ ਬਣਦਾ। ਕਿਉਂਕਿ ਜਿੱਥੇ ਲੱਖਾਂ ਰੁਪਈਆ ਸੀ ਉਹਦੇ ਉੱਪਰ ਲਾਇਆ ਉੱਥੇ ਲੱਖਾਂ ਰੁਪਏ ਦੀ ਆਮਦਨ ਵੀ ਸਾਲ ਦੀ ਆਉਣੀ ਆ ਉੱਥੇ ਲੋਕਾਂ ਨੂੰ ਰੋਜ਼ਗਾਰ ਵੀ ਮਿਲਣਾ। ਤੇ ਇਹ ਸਿੱਤੂ ਚੱਤੀ ਚਲਾਉਣਾ ਬਣਦਾ ਪਰ ਜੋ ਹਾਲਾਤ ਬਣੇ ਤੁਸੀਂ ਸਾਰੇ ਜਾਣਦੇ ਹੋ ਉੱਥੇ ਅੱਜ ਇੰਨੀ ਮਾੜੀ ਹਾਲਤ ਆ ਉੱਥੇ ਆਵਾਰਾ ਪਸ਼ੂ ਫਿਰਦੇ ਨੇ ਤੇ ਲੇਬਰ ਬੇਟੀ ਆ ਪਤਨੀ ਕਿਹਦੀ ਬੇਟੀ ਆ ਉਹ ਸਭ ਦੇਖ ਕੇ ਦੁੱਖ ਹੁੰਦਾ ਵੀ ਜਿੰਨੇ ਰੁਪਈਆ ਲਾਇਆ ਉਹਦੇ ਉੱਪਰ ਤਾਂ ਚਲਾਇਆ ਕਿਉਂ ਨਹੀਂ ਜੇ ਚਲਾਉਣਾ ਹੀ ਸੀਗਾ ਫਿਰ ਇੰਨਾ ਰੁਪਈਆ ਲਾਇਆ ਕੱਤੇ ਤੋਂ ਦਾ ਪਹੁੰਚ ਸਿੱਕੀ ਨਗਰਪਾਲਿਕਾ ਤੋਂ ਇਹਨਾਂ ਦੁਆਰਾ ਸ਼ੁਰੂ ਕਰ ਸਕੀਏ ਨਹੀਂ ਮੇਰੇ ਨਾਲ ਕੋਈ ਇਸ ਤਰ੍ਹਾਂ ਹੀ ਪਹੁੰਚਤਾ ਹੋਈ ਨਹੀਂ ਕਿ ਤਾਂ ਬਤੌਰ ਸਰਕਾਰ ਦੇ ਮੈਂ ਕਹਾ ਵੀ ਜੇ ਨੂੰ ਕੋਈ ਦਿੱਕਤ ਆਉਂਦੀ ਹੈ ਚਲਾਉਣ ਤੇ ਜਾਂ ਕੋਈ ਸਰਕਾਰੀ ਸਰਕਾਰ ਵੱਲੋਂ ਕੋਈ ਹੈਲਪ ਚਾਹੀਦੀ ਆ ਤਾਂ ਮੈਂ ਨਾਲ ਇਹਨਾਂ ਦੇ ਖਾਣਾ ਤਾਂ ਚੱਲ ਰਹੀ ਆ ਵੀ ਇਹਨੂੰ ਛਿੱਤੀ ਛਿੱਤੀ ਚਲਾਉਣਾ ਬਣਦਾ ਤਾਂ ਜੋ ਰੋਜ਼ਗਾਰ ਮਲੇ ਲੋਕਾਂ ਨੂੰ ਤੇ ਇੱਕ ਵਧੀਆ ਆਮਦਨ ਆਵੇ ਆਪਣੇ ਨਗਰਵਸ ਤੋਂ ਸਬਾਲਣ ਉੱਥੇ ਪ੍ਰਵਾਸੀ ਮਜ਼ਦੂਰਾਂ ਵਾਲੇ ਦੇ ਲੋਵ ਰੈਂਡ ਅੱਡਾ ਬੰਦ ਕੀ ਹੈ ਤੇ ਕੰਟੀਨੈਂਟ ਲੱਗੇ ਕਿ ਕਿੰਨੇ ਸੱਤਰੀਆਂ ਦਾ ਬਣੀ ਹੋਣੀ ਹੈ ਕੀ ਕਹਿਣਾ ਚਾਹੁੰਦੇ ਹਾਂ ਜੀ ਜਿਹੜਾ ਬੱਸ ਡਾ ਸੀਗਾ ਇਹ ਪਹਿਲਾਂ ਯੂਜ਼ ਹੋ ਰਿਹਾ ਸੀਗਾ ਅੱਜ ਕੱਲ ਨਹੀਂ ਹੋ ਰਿਹਾ ਕਿਉਂਕਿ ਬੱਸਾਂ ਆਪਣੇ ਮਾਈਕਸ ਬਣ ਚੁੱਕਿਆ ਪਰ ਜਿਹੜਾ ਉੱਥੇ ਪ੍ਰਵਾਸੀ ਮਜ਼ਦੂਰ ਇੱਕ ਸਾਡਾ ਰਹਿਣ ਬਸੇ ਦਾ ਬਣਿਆ ਉੱਥੇ ਕੁਝ ਲੋਕ ਆ ਕੇ ਰਹਿ ਰਹੇ ਆ ਤੇ ਬਾਕੀ ਸਫਾਈ ਦੀ ਵੀ ਕੁਝ ਲੋੜ ਹੈਗੀ ਆ ਉਹਨੂੰ ਅਸੀਂ ਕੁਝ ਦਿਨਾਂ ਵਿੱਚ ਇਹਨਾਂ ਨੂੰ ਇੰਪਰੂਵ ਕਰਵਾ ਦੇਵਾਂਗੇ ਤਾਂ ਕਿ ਅਸੀਂ ਉੱਥੇ ਇੱਕ ਟਾਇਲਟ ਹੋਰ ਵੀ ਬਣਾਉਣ ਜਾ ਰਹੇ ਹਾਂ ਦੇ ਜਿਹੜਾ ਤੁਸੀਂ ਬੱਕਰੀਆਂ ਦੀ ਗੱਲ ਕਹੀ ਹੈ ਉਹ ਚੈੱਕ ਕਰਾ ਲੈਂਦੇ ਆਂ ਵੀ ਉਹ ਜੰਬਨੀਆਂ ਨੇ ਕਿਹੜੀਆਂ ਹੈਗੀਆਂ। ਪਰ ਇਹਦੇ ਸ਼ਾਇਦ ਵਿੱਚ ਜਿਹੜਾ ਫਸਟਾਪ ਹੁੰਦਾ ਉਹ ਸਾਡੇ ਫਸਟਾਪ ਦੇ ਦੇਖ ਨੂੰ ਮਿਲਦਾ ਕਿ ਉੱਥੇ ਕਿੰਨੇ ਰੇ ਫਰਾ ਦੇ ਬੱਸਾਂ ਖੜੀਆਂ ਹੁੰਦੇ ਪਰ ਸਮਰਾਗ ਦੇ ਤੇ ਨਵਾਂ ਮੇਨ ਚੌਕ ਹੈ ਉੱਥੇ 11 ਕੋਣ ਤਰੀਕਿਆਂ ਫਸਟਾਪ ਤੇ ਬੱਸਾਂ ਦੇ ਟਿਕਟ ਆ ਕੇ ਜਾਂਦੀਆਂ। ਆਂ ਦੇਖੋ ਇਹਦੇ ਵਿੱਚ ਇਹਦਾ ਜ਼ਿਆਦਾ ਸਮਨ ਨਗਰ ਕੌਂਸਲ ਨਾਲੋਂ ਰੋਡਵੇਲ ਡਿਪਾਰਟਮੈਂਟ ਨਾਲ ਜ਼ਿਆਦਾ ਹੈ ਕਿਉਂਕਿ ਬੱਸਸ ਮੇਨਲੀ ਉਹਨਾਂ ਦੇ ਕੰਟਰੋਲ ਚ ਹੁੰਦੀਆਂ ਨੇ। ਤੇ ਜਿਹੜਾ ਬਸ ਰਕਾ ਸੀਗਾ ਉਹ ਪਹਿਲਾਂ ਯੂਜ਼ ਹੋ ਰਿਹਾ ਸੀ ਪੂਰਾ ਹਨਾਚੀ ਤੇ ਹੁਣ ਜਦੋਂ ਤੋਂ ਬਾਈਪਾਸ ਬਣਿਆ ਤੇ ਉਹਦਾ ਥੋੜਾ ਜਿਹਾ ਬਸਾਂ بار بار ਨਿਕਲ ਰਹੀਆਂ ਨੇ ਤੇ ਅਸੀਂ ਉਹਦੇ ਨਾਲ ਵੀ ਰੋਡਵੇਜ਼ ਨਾਲ ਵੀ ਸੰਪਰਕ ਕਰਕੇ ਦੇਖਿਆ ਵੀ ਕੀ ਕਰ ਸਕਦੇ ਹਾਂ। ਕੀ ਨਾਮ ਤੁਹਾਡਾ ਹੈ? ਗਗਨਦੀਪ ਸ਼ਰਮਾ ਚੇਅਰਮੈਨ ਸੰਗਰਾ ਸੋਸ਼ਲ ਵੈਲਫੇਅਰ ਸੁਸਾਇਟੀ। ਸਰਮਾ ਜੀ ਜੇ ਬਸਾੜੀ ਆਪਾਂ ਖੜੇ ਹਾਂ ਤੇ ਨਵਾਂ ਬਸਾੜਾ ਜੋ ਨਾਮ ਲਈ ਬਸਾੜਾ ਕਹਿ ਸਕਦੇ ਆ ਪਸ਼ੂ ਘਾਰ ਆ ਗੰਦੀਰ ਟੇਲ ਲੱਗੇ ਨੇ ਕੀ ਕਹਿਣਾ ਚਾਹੁੰਦੇ। ਦੇਖੋ ਜੀ ਇਹ ਸ਼ਹਿਰ ਦੀ ਇੱਕ ਪ੍ਰਾਇਮ ਲੈਂਡ ਆ ਜਿਹਨੂੰ ਨਵੇਂ ਬੱਸ ਸਟੈਂਡ ਦੇ ਤੌਰ ਤੇ ਸਰਕਾਰ ਨੇ ਡਵੈਲਪ ਕਰਨ ਦੀ ਕੋਸ਼ਿਸ਼ ਕੀਤੀ ਇਨਫਰਾਸਟ੍ਰਕਚਰ ਵੀ ਦਿੱਤਾ ਦੁਕਾਨਾਂ ਵਗੈਰਾ ਬਣਾਈਆਂ ਪਰ ਸਿੱਧੇ ਸਿੱਧੇ ਤੌਰ ਤੇ ਸਮਰਾਲੇ ਸ਼ਹਿਰ ਦੇ ਲੋਕਾਂ ਦੀ ਨਲੈਕੀ ਕਰਕੇ ਪ੍ਰਸ਼ਾਸਨ ਦੀ ਨਲੈਕੀ ਕਰਕੇ ਅੱਜ ਇਹ ਇੱਕ ਖੰਡਰ ਤੇ ਆਮ ਜਿਵੇਂ ਟੱਪਰੀਵਾਸ ਲੋਕਾਂ ਦੀ ਰਹਿائش ਲੇਬਰ ਵਗੈਰਾ ਡੰਗਰਾਂ ਦੇ ਲਈ ਆਵਾਰਾ ਪਸ਼ੂਆਂ ਦੇ ਲਈ ਇੱਕ ਅੱਡੇ ਤੋਂ ਵੱਧ ਕੁਝ ਨਹੀਂ ਰਹਿ ਗਿਆ ਤੇ ਬਿਲਡਿੰਗ ਖੰਡਰ ਹੋ ਚੁੱਕੀ ਆ ਆ ਦੁਕਾਨਾਂ ਦੇ ਜਿੰਨੇ ਵੀ ਇਹਨਾਂ ਤੋਂ ਸ਼ਹਿਰ ਦੀ ਨਗਰ ਕੌਂਸਲ ਨੂੰ ਬੜੀ ਆਮਦਨ ਹੋਣੀ ਸੀ ਸ਼ਹਿਰ ਦੀ ਇੱਕ ਡਵੈਲਪਮੈਂਟ ਹੋਣੀ ਸੀ ਲੋਕਾਂ ਨੂੰ ਰੋਜ਼ਗਾਰ ਮਿਲਨੇ ਸੀ ਉਹ ਸਾਰੇ ਹੀ ਅੱਜ ਇੱਕ ਖੰਡਰ ਤੋਂ ਵੱਧ ਹੋਰ ਕੁਝ ਨਹੀਂ ਹੈਗਾ ਸੋ ਬੜੀ ਮੰਦ ਭੱਗੀ ਗੱਲ ਹੈ ਤੇ ਬਹੁਤ ਅਫਸੋਸਨਾ ਕਹਿਣਾ ਪੈ ਰਿਹਾ ਵੀ ਸਰਕਾਰ ਦਾ ਇਸ ਪਾਸੇ ਕੋਈ ਧਿਆਨ ਨਹੀਂ ਸਰਕਾਰ ਦਾ ਇਹ ਵੀ ਗੱਲ ਕਹਿਣਾ ਹੈ ਕਿ ਸਾਡੇ ਕਰ ਦੱਕ ਨਗਰ ਕੌਂਸਲ ਕੋਈ ਪਹੁੰਚ ਨਹੀਂ ਕਰਦੀ ਦੇਖੋ ਇਹ ਆਪਣੇ ਆਪ ਦੇ ਵਿੱਚ ਇੱਕ ਤਰਾਸ ਦੀ ਇਤਿਹਾਸੋ ਯਾਨੀ ਦੋਨੇ ਤਰ੍ਹਾਂ ਦੀ ਸਟੇਟਮੈਂਟ ਜਿਹੜੇ ਲੋਕਾਂ ਦੇ ਨੁਮਾਇੰਦੇ ਨੇ ਉਹਨਾਂ ਨੂੰ ਆਪਣੀ ਜਵਾਬਦੇਹੀ ਆਪ ਤੈਅ ਕਰਨੀ ਪੈਣੀ ਆ ਇਹ ਕੋਈ ਤਰੀਕਾ ਨਹੀਂ ਹੈਗਾ ਨੁਮਾਇੰਦਿਆਂ ਦੇ ਕੋਲ ਲੋਕਾਂ ਨੇ ਜਾਣਾ ਹੁੰਦਾ ਕਿਸੇ ਇਹੋ ਜੀ ਗੱਲ ਦੇ ਲਈ ਧਿਆਨ ਚ ਲਿਆਉਣੀ ਜਿਹੜੀ ਆਮ ਲੋਕਾਂ ਦੇ ਧਿਆਨ ਦੇ ਵਿੱਚ ਨਹੀਂ ਆ ਰਹੀ ਮਤਲਬ ਕੋਈ ਕਿਸੇ ਮੰਨ ਲਓ ਕੋਈ ਜੁਰਮ ਹੋ ਰਿਹਾ ਕੋਈ ਲੁਕਮਾ ਛਪਵਾ ਹੋ ਰਿਹਾ ਉਹਦੀਆਂ ਚੀਜ਼ਾਂ ਦੇ ਲਈ ਤਾਂ ਲੋਕ ਜਾਣ ਨੁਮਾਇੰਦੇ ਕੋਈ ਇਹਦਾ ਦਿਨ ਦਿਹਾੜੇ ਚਿੱਟੇ ਚਾਨਣ ਦੇ ਵਿੱਚ ਸ਼ਹਿਰ ਦੇ ਵਿੱਚ ਪ੍ਰਾਪਰਟੀ ਪਈ ਆ ਨਵੇਂ ਬਸਟੈਂਡ ਦਾ ਸਭ ਨੂੰ ਪਤਾ ਆ ਮੌਜੂਦਾ ਸਰਕਾਰ ਦੇ ਨੁਮਾਇंदे ਇਲੈਕਸ਼ਨ ਦੇ ਟਾਈਮ ਦੇ ਵਿੱਚ ਉਦੋਂ ਵੀ ਕਦੇ ਚੋਣ ਦੀਆਂ ਡਿਬੇਟਸ ਹੁੰਦੀਆਂ ਸੀ ਇਹ ਇਸਿਊ ਨੂੰ ਲੈ ਕੇ ਇਲੈਕਸ਼ਨ ਲੜੀ ਆ ਇਹ ਇਸਿਊ ਤੇ ਅਸੀਂ ਉਦੋਂ ਵੀ ਬਹੁਤ ਵਾਰੀ ਇਹ ਇਸਿਊ ਨੂੰ ਰੇਜ਼ ਕੀਤਾ ਕਿ ਇਹ ਬਹੁਤ ਮਾੜੀ ਹਾਲਤ ਦੇ ਵਿੱਚ ਆ ਅਰਜ 2-3 ਸਾਲ ਦੇ ਸਮਾਂ ਬੀਤਣ ਤੋਂ ਬਾਅਦ ਵੀ ਇਵਨ ਕਿ ਮੇਰੇ ਇੱਥੇ ਸਮਾਜਾਲੇ ਦੇ ਪੱਤਰਕਾਰ ਭਾਈਚਾਰੇ ਨੇ ਵੀ ਕਈ ਵਾਰੀ ਇਹ ਮੁੱਦੇ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਆ ਪਰ ਕੋਈ ਹੱਲ ਨਹੀਂ ਕੋਈ ਗੱਲ ਨਹੀਂ ਫਿਰ ਉਹ ਤੋਂ ਬਾਅਦ ਇਹ ਕਹਿਣਾ ਅੱਜ ਦੀ ਤਰੀਕ 'ਚ ਕਿ ਮੇਰੇ ਧਿਆਨ 'ਚ ਨਹੀਂ ਕੋਈ ਲਿਆਇਆ ਇਹ ਤੋਂ ਵੱਧ ਮੰਦ ਭਾਗੀ ਇਲਾਕੇ ਦੇ ਲਈ ਹੋਰ ਕੋਈ ਸਟੇਟਮੈਂਟ ਹੋ ਨਹੀਂ ਸਰ ਇਹ ਗੱਲ ਇਹ ਗੱਲ ਹੈ ਵੀ ਨਗਰ ਕੌਂਸਲਰਸ ਵੱਲ ਧਿਆਨ ਨਾ ਦੇਣਾ ਪਸ਼ੂਕਰ ਬਣਨ ਦੇ ਕੋਈ ਚੱਕਰ ਨਹੀਂ ਪਰ ਵਿਕਾਸ ਵੱਲ ਦੇਖਣਾ ਨਾ ਦੇਖਣਾ ਇਹ ਨਗਰ ਕੌਂਸਲ ਦੀ ਜੋ 17 ਐਮਸੀ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਜ਼ਿੰਮੇਵਾਰੀ ਤਾਂ ਜੀ ਲੋਕਾਂ ਦੀ ਬਣਦੀ ਹੈ ਕਿ ਪਹਿਲਾਂ ਸਭ ਤੋਂ ਪਹਿਲਾਂ ਇਹ ਜਿਹੜੇ ਲੀਡਰ ਉਹਨਾਂ ਨੇ ਚੁਣੇ ਹੋਏ ਨੇ ਇਹਨਾਂ ਨੂੰ ਨੋਟੀਫਾਈ ਕਰਨ ਅਗਲੀ ਵਾਰ ਨੂੰ ਜਦੋਂ ਵੀ ਗਏ ਇਹ ਉਹਨਾਂ ਦੇ ਦਰਵਾਜ਼ੇ ਦੇ ਵਿੱਚ ਆਮ ਸਮਾਜ ਦੇ ਵਿੱਚ ਜਾਣਗੇ ਉਹਨਾਂ ਦੇ ਨੁਮਾਇੰਦੇ ਬਣ ਕੇ ਤਾਂ ਉਹਨਾਂ ਨੂੰ ਸਵਾਲ ਕਰਨ ਉਹਨਾਂ ਨੂੰ ਉਹਨਾਂ ਦੀ ਬਣਦੀ ਜਗ੍ਹਾ ਤੇ ਭੇਜਣ ਕਿਉਂਕਿ ਇਹ ਹੁਣ ਇਸ ਲਾਇਕਤਾ ਰਹਿ ਨਹੀਂ ਕਿ ਪ੍ਰਸ਼ਾਸਨ ਦੇਖ ਸਕਣ ਸ਼ਹਿਰ ਦੀ ਕੋਈ ਤਰੱਕੀ ਦੇਖ ਸਕਣ ਇਹਨਾਂ ਨੂੰ ਆਪਣੇ ਆਪਣੇ ਘਰੇ ਬੈਠ ਜਾਣਾ ਚਾਹੀਦਾ ਜਦੋਂ ਆ ਫੋਕੀ ਚੌਧਰ ਲਈ ਲੀਡਰੀ ਕਰਨੀ ਆ ਫਿਰ ਉਹ ਲੋਕਾਂ ਦਾ ਤਾਂ ਉਹਦੇ ਚ ਕਾਣ ਹੋਊਗਾ ਹੀ ਤੇ ਫਿਰ ਨਤੀਜਾ ਤੁਹਾਡੇ ਸਾਹਮਣੇ